ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਨੂੰ ਲਗਾਤਾਰ ਰਾਜਸਥਾਨ ਦੇ ਪਿੰਡ ਗੋਲੂਵਾਲ ਦੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੇ ਅੰਦਰ ਜੋ ਪਿਛਲੇ ਕੁਝ ਦਿਨਾਂ ਤੋਂ ਘਟਨਾਵਾਂ ਵਾਪਰੀਆਂ, ਅਸੀਂ ਤੁਹਾਨੂੰ ਲਗਾਤਾਰ ਉਹਦੇ ਨਾਲ ਜਾਣੂ ਕਰਾਇਆ ਕਿ ਕਿਸ ਤਰੀਕੇ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾਇਆ ਗਿਆ, ਉਸ ਪੂਰੇ ਇਲਾਕੇ ਧਾਰਾ 144 ਲੱਗੀ ਤੇ ਬੀਬੀ ਹਰਮੀਤ ਕੌਰ ਨੇ ਸ਼ਸਤਰਧਾਰੀ ਹੋ ਕੇ ਕਿਰਪਾਨ ਹੱਥੀਂ ਫੜ ਕੇ ਅਰਦਾਸਾਂ ਸੋਧ ਕੇ ਗੁਰੂ ਘਰ ਦੀ ਰਾਖੀ ਕੀਤੀ ਤੇ ਉਸੇ ਇਲਾਕੇ ਦੇ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਇੱਕ ਦਿਨ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਤੋਂ ਰਿਹਾ ਕਰ ਦਿੱਤਾ। ਤੇ ਅੱਜ ਇਸ ਵੇਲੇ ਤਾਜ਼ਾ ਘਟਨਾ ਦੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਭਾਈ ਸਾਹਿਬ ਖੁਦ ਜੁੜ ਰਹੇ ਨੇ। ਤਜਿੰਦਰਪਾਲ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਜਿੰਦਰਪਾਲ ਸਿੰਘ ਜੀ, ਸਭ ਤੋਂ ਪਹਿਲੀ ਗੱਲ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ, ਜਿਹੜੀ ਘਟਨਾ ਉੱਥੇ ਵਾਪਰ ਰਹੀ ਹੈਗੀ, ਅਸੀਂ ਲਗਾਤਾਰ ਆਪਣੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਪੂਰੀ ਦੁਨੀਆ ਨੂੰ ਜਾਣੂ ਕਰਾ ਰਹੇ ਹੈਗੇ। ਮੌਜੂਦਾ ਜਿਸ ਵੇਲੇ ਅੱਜ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਉੱਥੇ ਦੇ ਹਾਲਾਤ ਕੀ ਹੈਗੇ ਨੇ?
ਵੀਰ ਜੀ, ਇਹ ਰਾਜਸਥਾਨ 'ਚ ਸਿੱਖ ਘੱਟ ਗਿਣਤੀ 'ਚ ਬੈਠੇ ਆ।
ਜੀ।
ਸਭ ਤੋਂ ਵੱਡੀ ਗੱਲ ਹੈ ਵੀ ਘੱਟ ਗਿਣਤੀ ਹੋਣ ਦੇ ਬਾਵਜੂਦ ਸਿੱਖ ਜਥੇਬੰਦੀਆਂ ਇੱਕ ਪਲੇਟਫਾਰਮ ਤੇ ਹੈ ਤੇ ਸਿੱਖ ਜਥੇਬੰਦੀਆਂ ਲਾਮਬੰਦ ਹੈ। ਹਮੇਸ਼ਾ ਹੀ ਸਰਕਾਰਾਂ ਦੀ ਸੋਚ ਰਹੀ ਹੈ ਵੀ ਉਸ ਵਿਚਾਰਧਾਰਾ ਨੂੰ, ਜਿਹੜੀ ਵਿਚਾਰਧਾਰਾ ਕੌਮੀ ਸਵੈਮਾਨ ਜਿਉਂਦਾ ਰੱਖੇ, ਉਹ ਵਿਚਾਰਧਾਰਾ ਖਤਮ ਕਰ ਦਿਓ। ਇਸ ਕਰਕੇ ਜਿੱਥੇ ਕਾਂਗਰਸ ਸੀਗੀ, ਕਾਂਗਰਸ ਨੇ ਹਮੇਸ਼ਾ ਸ਼ਰੀਰਾਂ ਤੇ ਵਾਰ ਕੀਤਾ, ਦਰਬਾਰ ਸਾਹਿਬ ਤੇ ਵਾਰ ਕੀਤਾ। ਜਿੱਥੇ ਬੀਜੇਪੀ ਹੈ, ਬੀਜੇਪੀ ਸਿੱਖ ਸਿਧਾਂਤਾਂ ਤੇ ਵਾਰ ਕਰ ਰਹੀ ਹੈ, ਕਿਉਂਕਿ ਕਾਂਗਰਸ ਨੇ ਵੇਖ ਲਿਆ ਵੀ ਟੈਂਕਾਂ ਤੋਪਾਂ ਨਾਲ ਵੀ ਕੌਮ ਖਤਮ ਨਹੀਂ ਹੋਈ, ਤੇ ਬੀਜੇਪੀ ਸਮਝ ਗਈ ਵੀ ਕੌਮ ਖਤਮ ਕਰਨੀ ਹੈ, ਕੌਮ ਦੇ ਸਿਧਾਂਤਾਂ ਤੇ ਵਾਰ ਕਰੋ। ਇਸ ਕਰਕੇ ਬੀਜੇਪੀ ਸਿੱਖੀ ਸਿਧਾਂਤਾਂ ਤੇ ਵਾਰ ਕਰ ਰਹੀ ਹੈ। ਸਿੱਖੀ ਸਿਧਾਂਤਾਂ ਵਾਲੇ ਪਲੇਟਫਾਰਮ ਹੈ, ਜਿਹੜੇ ਸਥਾਨ ਹੈ, ਉਹ ਸਥਾਨ ਜਾਂ ਤਾਂ ਉਹ ਖਤਮ ਕਰਨਾ ਚਾਹੁੰਦੀ ਹੈ ਜਾਂ ਉਸ ਸਥਾਨਾਂ ਤੇ ਆਪਣੀ ਵਿਚਾਰਧਾਰਾ ਦੇ ਲੋਕ, ਜਿਹੜੇ ਬੀਜੇਪੀ ਜਾਂ ਸੰਘ ਦੀ ਵਿਚਾਰਧਾਰਾ ਦੇ ਲੋਕ ਹੈ, ਉਹਨਾਂ ਨੂੰ ਕਾਬਜ਼ ਕਰਾਉਣਾ ਚਾਹੁੰਦੀ ਹੈ, ਤਾਂ ਕਿ ਸਿੱਖ ਆਪਣਾ ਜਿਹੜਾ ਗੌਰਵਮਈ ਵਿਰਸਾ ਹੈ ਉੱਥੋਂ ਪਾਸੇ ਹੋ ਜਾਣ ਤੇ ਆਪਣੇ ਸਿਧਾਂਤਾਂ ਤੋਂ ਟੁੱਟ ਜਾਣ। ਫਾਰ ਐਗਜ਼ਾਮਪਲ, ਗੁਰਦੁਆਰਾ ਬੁੱਢਾ ਜੋੜ ਹੈ, ਗੰਗਾ ਰਾਜਸਥਾਨ ਦਾ ਇਤਿਹਾਸਕ ਸਥਾਨ ਹੈ, ਜਿੱਥੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਸੀ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ।
ਜੀ।
ਕਮਾਲ ਦੀ ਗੱਲ ਦੇਖੋ ਵੀ ਅੱਜ ਤੀਂ ਗੁਰਦੁਆਰਾ ਬੁੱਢਾ ਜੋੜ ਵਾਲਿਆਂ ਨੇ ਭਾਈ ਸੁੱਖਾ ਸਿੰਘ, ਮਹਿਤਾਬ ਸਿੰਘ ਦਾ ਸ਼ਹੀਦੀ ਦਿਹਾੜਾ ਉਸ ਸਥਾਨ ਤੇ ਨਹੀਂ ਮਨਾਇਆ। ਕੋਈ ਬੰਦਾ ਸੋਚ ਸਕਦਾ ਹੈ ਵੀ ਬੁੱਢਾ ਜੋੜ ਜਿੱਥੇ ਇੰਨਾ ਵੱਡਾ ਇਤਿਹਾਸ ਹੈ, ਉਸ ਸਥਾਨ ਤੇ ਉਹ ਸ਼ਹੀਦੀ ਦਿਹਾੜਾ ਹੀ ਨਹੀਂ ਮਨਾਉਂਦੇ। ਕਿਉਂ ਨਹੀਂ ਮਨਾਉਂਦੇ? ਕਿ ਜਦੋਂ ਦਿਹਾੜਾ ਮਨਾਉਣਗੇ ਤੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਕਿਹੜਾ ਦਿਹਾੜਾ ਹੈ, ਫਿਰ ਪਤਾ ਲੱਗੂਗਾ ਵੀ ਇੱਥੋਂ ਦੀ ਜਿਹੜਾ ਦਰਬਾਰ ਸਾਹਿਬ ਮੱਸੇ ਰੰਗੜ ਬੇਅਦਬੀ ਕੀਤੀ ਸੀ, ਸਿੰਘ ਅੱਗੇ ਸਿਰ ਵੱਢ ਕੇ ਲਿਆਏ ਸੀਗੇ। ਉਹ ਇਹ ਇਤਿਹਾਸ ਨਹੀਂ ਦੱਸਣਾ ਚਾਹੁੰਦੇ। ਉੱਥੇ ਮੱਸਿਆ ਮਨਾਉਂਦੇ ਆ, ਸਾਲ 'ਚ ਬਾਬਾ ਫਤਿਹ ਸਿੰਘ ਸੰਤ ਚਰਨ ਬਰਸੀ ਮਨਾਉਂਦੇ ਆ। ਉਹ ਚਾਹੁੰਦੇ ਵੀ ਇਹੋ ਜਿਹੀ ਵਿਚਾਰਧਾਰਾ ਦੇ ਲੋਕ ਗੁਰਦੁਆਰਿਆਂ ਤੇ ਕਾਬਜ ਹੋਣ, ਤਾਂ ਕਿ ਸਿੱਖ ਆਪਣੇ ਸਥਾਨ ਤੋਂ ਟੁੱਟੇ ਰਹਿਣ। ਹੁਣ ਗੋਲੂ ਵਾਲਾ ਮੰਡੀ ਦੀ ਗੱਲ ਹੈ।
ਜੀ।
ਗੋਲੂ ਵਾਲਾ ਮੰਡੀ 'ਚ ਤਕਲੀਫ ਕੀ ਹੈ?
ਦੇਖੋ, ਜਿੰਨੇ ਸੋਸ਼ਲ ਵਰਕ ਉੱਥੇ ਹੋ ਰਿਹਾ, ਅੱਜ ਦੀ ਕਦੇ ਨਹੀਂ ਹੋਈ। ਕਰੋਨਾ ਕਾਲ 'ਚ ਜਦੋਂ ਲੋਕਾਂ ਨੇ ਆਪਣੇ, ਮਾਵਾਂ ਨੇ ਆਪਣੇ ਪੁੱਤ ਨਹੀਂ ਸੰਭਾਲੇ, ਗੋਲੂਵਾਲ ਮੰਡੀ ਪੂਰੀ ਬੰਦ ਰਹੀ, ਸਾਰੇ ਧਰਮ ਸਥਾਨ ਬੰਦ ਰਹੇ। ਬੀਬੀ ਹਰਮੀਤ ਕੌਰ ਪੂਰੇ ਜਥੇ ਨੂੰ ਨਾਲ ਲੈ ਕੇ ਘਰਾਂ 'ਚ, ਹਸਪੀਟਲਾਂ 'ਚ, ਹਰ ਥਾਂ ਤੇ ਲੰਗਰ ਸੇਵਾ ਕਰਦੀ ਰਹੀ, ਪੂਰਾ ਇਲਾਕਾ ਸੰਭਾਲਿਆ। ਹੜ੍ਹ ਆਏ, ਮੀਂਹ ਆਇਆ, ਜੇ ਹੁਣ ਪਿੱਛੇ ਕਾਫੀ ਮੀਂਹ ਪਿਆ, ਲੋਕਾਂ ਦੇ ਘਰ ਟੁੱਟ ਕੇ ਡੁੱਬ ਗਏ ਤੇ ਲੋਕਾਂ ਦੇ ਘਰੋਂ ਸਮਾਨ ਲਿਆ, ਲੈ ਕੇ ਗੁਰੂ ਸਾਹਿਬ ਰੱਖਿਆ, ਲੰਗਰ ਪਾਣੀ ਚਲਾਇਆ। ਹਰ ਸਾਲ ਨਗਰ ਕੀਰਤਨ, ਨਗਰ ਕੀਰਤਨ ਹੁੰਦਾ ਕੀ ਹੈ? ਨੇਜੇਬਾਜ਼ੀ, ਘੁੜਸਵਾਰੀ, ਮੱਲ ਯੁੱਧ, ਹਨਾ, ਸਾਰੇ ਜਿਹੜੇ ਜਿਹਨੂੰ ਕਹਿੰਦੇ ਨੇ ਖਾਲਸਾ, ਖਾਲਸੇ ਜਾਹੋ ਜਲਾਲ ਦੇ ਪ੍ਰਤੀਕ, ਉਹ ਸਭ ਕਰਦੀ ਹੈ। ਇਹਨਾਂ ਲੋਕਾਂ ਦੀ ਜਿਹੜੇ ਨਾ ਅੱਖਾਂ 'ਚ ਰੜਕਦੀਆਂ ਗੱਲਾਂ ਵੀ ਇੱਥੇ ਘੁੜਸਵਾਰੀ ਕਿਉਂ ਹੁੰਦੀ ਹੈ, ਇੱਥੇ ਨੇਜੇਬਾਜ਼ੀ ਕਿਉਂ ਹੁੰਦੀ ਹੈ, ਇੱਥੇ ਸਿੰਘ ਗੱਤਕੇ ਦੇ ਜੋਹਰ ਕਿਉਂ ਦਿਖਾਉਂਦੇ ਆ, ਇਹ ਗੱਲਾਂ ਰੜਕਦੀਆਂ। ਤੁਸੀਂ ਦੇਖੋ ਵੀ ਜਿਹੜਾ ਟੋਲਾ ਬੈਠਾ, ਜਿਹੜਾ ਲੋਕੀ ਗੱਲਾਂ ਕਰ ਰਹੇ ਆ, ਇਹ ਲੋਕਾਂ ਨੇ ਅੱਜ ਤੱਕ ਕਦੀ ਵੀ ਸਿੱਖੀ ਸੰਘਰਸ਼ਾਂ ਵਿੱਚ ਕਦੀ ਕੋਈ ਯੋਗਦਾਨ ਨਹੀਂ ਕੀਤਾ। ਹਾਂ, ਇੱਕ ਬੰਦਾ ਕਹਿ ਦੇ ਵੀ ਹਾਂ ਵੀ ਅਸੀਂ ਸਿੱਖ ਸੰਘਰਸ਼ਾਂ 'ਚ ਯੋਗਦਾਨ ਪਾਇਆ। ਜੇ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਇਆ ਵੀ 11 ਜੀ ਦੀ ਮੜ੍ਹੀ ਤੇ, ਜਿੱਥੇ ਪਖੰਡ ਚੱਲ ਰਿਹਾ, ਮੜ੍ਹੀ ਤੋਂ ਉੱਪਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਸਰੂਪ ਲੈ ਕੇ ਆਉਣਾ ਹੈ, ਤੇ ਗੋਲੂ ਵਾਲੇ ਇਸੇ ਸਥਾਨ ਤੋਂ ਹੀ 25 ਸਿੰਘ ਗਏ ਸੀਗੇ ਤੇ ਉੱਥੋਂ ਸਰੂਪ ਚੱਕ ਕੇ ਲਿਆਏ ਸੀਗੇ। ਇਹ ਜਿਹੜੇ ਨਾ, ਜਿਹੜੇ ਕਹਿੰਦੇ ਸਿੱਖਾਂ ਦੇ ਗੌਰਵਮਈ ਜਿਹੜੇ ਕਾਰਨਾਮੇ ਤੇ ਫਖਰ ਤੇ ਮਾਣ ਮਹਿਸੂਸ ਕਰਦੇ ਆ, ਇਹ ਲੋਕਾਂ ਨੂੰ ਰੜਕਦੇ ਆ। ਇਸ ਕਰਕੇ ਜਿੱਥੇ ਸੰਘ, ਬੀਜੇਪੀ ਸਰਕਾਰਾਂ ਤੇ ਸਿੱਖ ਵਿਰੋਧੀ ਤਾਕਤਾਂ ਚਾਹੁੰਦੀਆਂ ਵੀ ਇਹੋ ਜਿਹੀ ਥਾਂ ਤੇ ਅਸੀਂ ਆਪਣੇ ਗੋਲੇ ਪੀਲੇ ਬੰਦੇ ਬਿਠਾਈਏ, ਜਿਹੜੇ ਬਹਿ ਕੇ ਜੈ ਸ਼੍ਰੀ ਰਾਮ ਨਾਅਰੇ ਵੀ ਮਾਰਨ, ਸਤਿ ਸ੍ਰੀ ਅਕਾਲ ਵੀ ਕਰਨ ਤੇ ਬਸ ਦਿਨ ਟਪਾਈ ਕਰਨ। ਇਸ ਕਰਕੇ ਇਹ ਲੜਾਈ ਦਾ ਮੇਨ ਮੁੱਢ ਇਹੀ ਹੈ। ਇਸ ਸਥਾਨ ਤੋਂ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ, ਕੌਮੀ ਸਵਾਭਿਮਾਨ ਦੀ ਗੱਲ ਹੁੰਦੀ ਹੈ, ਸਿੱਖਾਂ ਦੀ ਅਣਖ ਤੇ ਗੈਰਤ ਦੀ ਗੱਲ ਹੁੰਦੀ ਹੈ, ਸਾਂਝੀਵਾਲਤਾ ਦੀ ਗੱਲ ਹੁੰਦੀ ਹੈ, ਇੱਥੇ ਸੌਹਾਰਦ ਦੀ ਗੱਲ ਹੁੰਦੀ ਹੈ। ਇੱਥੇ ਜੇ ਵਿਆਹ ਵੀ ਹੁੰਦੇ ਹੈ ਗੁਰਦੁਆਰੇ 'ਚ ਗੋਲੂ ਵਾਲੇ, ਤੇ ਹਿੰਦੂ ਬੇਟੀਆਂ ਦੇ ਵਿਆਹ ਵੀ ਹੁੰਦੇ ਹੈ। ਇਸ ਕਰਕੇ ਇਹ ਰੜਕਦਾ ਪਿਆ ਸਥਾਨ ਤੇ ਉਹ ਲੋਕ ਆਪਣਾ ਜ਼ੋਰ ਲਾ ਰਹੇ ਆ।
ਤਜਿੰਦਰਪਾਲ ਸਿੰਘ ਜੀ, ਮੈਂ ਤੁਹਾਡੀ ਗੱਲ ਤੋਂ ਸਹਿਮਤ ਹਾਂ। ਤੁਸੀਂ ਸਾਡੇ ਚੈਨਲ ਦੇ ਪਲੇਟਫਾਰਮ ਦੇ ਉੱਤੇ ਲਾਈਵ ਗੱਲ ਕਰ ਰਹੇ ਹੋ। ਤੁਹਾਡੀ ਗੱਲ ਕਰ ਲਈਏ, ਭੈਣ ਜੀ ਦੀ ਗੱਲ ਕਰ ਲਈਏ, ਪੰਜਾਬ ਦੇ ਹੜ੍ਹਾਂ 'ਚ ਰਾਜਸਥਾਨ ਵੱਲੋਂ ਤੁਸੀਂ ਟਰੱਕਾਂ ਦੀ ਸੇਵਾ ਕੀਤੀ, ਉੱਥੇ ਪਹੁੰਚੇ, ਜਦੋਂ ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ, ਅਸੀਂ ਉਹ ਸਾਰੇ ਮਸਲੇ ਨੂੰ ਸਭ ਤੋਂ ਪਹਿਲ ਦਿੱਤੀ, ਕਿਉਂਕਿ ਸਾਡੇ ਚੈਨਲ ਦਾ ਮਕਸਦ ਵੀ ਸਿਰਫ ਇਹੋ ਹੀ ਹੈਗਾ ਕਿ ਅਸੀਂ ਸੱਚਾਈ ਕੌਮ ਦੇ ਅੱਗੇ ਰੱਖੀਏ। ਜੋ ਮੌਜੂਦਾ ਹਾਲਾਤ ਨੇ, ਉਹਦੇ ਅੰਦਰ ਸਿੱਖ ਕਿਹੜੇ-ਕਿਹੜੇ ਮਸਲਿਆਂ ਦੇ ਉੱਤੇ ਸੰਘਰਸ਼ ਕਰ ਰਹੇ ਨੇ, ਉਹਦੇ ਨਾਲ ਅਸੀਂ ਪੂਰੀ ਕੌਮ ਨੂੰ ਜਾਣੂ ਕਰਾਈਏ। ਲੇਕਿਨ ਆਪਾਂ ਦੂਸਰਾ ਪੱਖ ਦੇਖੀਏ। ਮੈਂ ਤੁਹਾਡੇ ਗੋਲੂਵਾਲ ਇਲਾਕੇ ਦੇ, ਮੈਂ ਕਈ ਹੋਰ ਪੇਜਿਸ ਨੂੰ ਸੋਸ਼ਲ ਮੀਡੀਆ ਤੇ ਸਰਚ ਕੀਤਾ, ਉਹਦੇ ਵਿਚਕਾਰ ਮੈਂ ਬੜੇ ਕਲੀਅਰ ਲਫ਼ਜ਼ ਕਵਾਂਗਾ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ, ਬੀਬੀ ਹਰਮੀਤ ਕੌਰ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ, ਪੂਰਾ ਪਿੰਡ ਤੁਹਾਡੇ ਖਿਲਾਫ ਖਲੋਤਾ ਹੈ। ਅਗਰ ਮੈਂ ਵੀਡੀਓਜ਼ ਦੀ ਗੱਲ ਕਰਾਂ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਵੀਡੀਓਜ਼ ਨਾਲ ਨਾਲ ਚੱਲ ਰਹੀਆਂ ਨੇ, ਪੂਰਾ ਪਿੰਡ ਬਾਈਕਾਟ ਕਰ ਰਿਹਾ ਤੁਹਾਡਾ। ਉੱਥੇ ਬਕਾਇਦਾ ਬਾਜ਼ਾਰ ਬੰਦ ਕਰਾਏ ਜਾ ਰਹੇ ਨੇ। ਸੈਂਕੜਿਆਂ ਦੀ ਗਿਣਤੀ ਦੇ ਅੰਦਰ ਹਿੰਦੂ ਭਰਾ ਵੀ ਨੇ ਉਹਦੇ ਅੰਦਰ, ਸਿੱਖ ਕਮਿਊਨਿਟੀ ਦੇ ਵੀ ਨੇ, ਗਾਤਰੇ ਕਿਰਪਾਨ ਵਾਲੇ ਬਜ਼ੁਰਗ ਵੀ ਨੇ, ਸਾਰੇ ਤੁਹਾਡੇ ਖਿਲਾਫ ਖਲੋਤੇ ਨੇ। ਐਸੀ ਕਿਹੜੀ ਗੱਲ ਹੋ ਗਈ ਕਿ ਪੂਰਾ ਪਿੰਡ ਤੁਹਾਡੇ ਖਿਲਾਫ ਖਲੋਤਾ ਹੈ?
ਜਦੋਂ ਗੁਰਦੁਆਰੇ ਗੋਲੂ ਵਾਲੇ ਬਾਰੇ ਇਹ ਲੋਕ ਸ਼ਿਕਾਇਤ ਲੈ ਕੇ ਗਏ ਥਾਣੇ 'ਚ
ਜੀ,
ਉੱਥੇ ਇਹਨਾਂ ਨੇ ਸ਼ਿਕਾਇਤ ਦਰਜ ਕਰਾਈ ਵੀ ਬੀਬੀ ਹਰਮੀਤ ਕੌਰ ਨੇ ਹੜ੍ਹਾਂ ਦਾ ਰਾਸ਼ਨ ਖੁਰਦ-ਬੁਰਦ ਕਰ ਲਿਆ, ਉਹਦੇ ਖਿਲਾਫ ਕੇਸ ਦਰਜ ਕੀਤਾ ਜਾਵੇ ਤੇ ਕਮੇਟੀ ਬਦਲੀ ਜਾਵੇ।
ਜੀ
ਉਸ ਉਪਰੰਤ ਇਹ ਲੋਕ ਗਏ ਕਲੈਕਟਰ ਕੋਲੇ, ਜ਼ਿਲ੍ਹਾ ਕਲੈਕਟਰ ਕੋਲੇ। ਉੱਥੇ ਸਰਕਾਰ ਦਾ ਦਬਾਅ ਸੀਗਾ, ਜ਼ਿਲ੍ਹਾ ਕਲੈਕਟਰ ਨੇ ਟੀਮ ਭੇਜ ਦਿੱਤੀ ਉੱਥੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਜਾ ਕੇ ਜਾਂਚ ਕਰੋ ਗੁਰਦੁਆਰੇ ਸਾਰੇ ਹਿਸਾਬ ਕਿਤਾਬ ਦੀ। ਮੈਂ ਉਦੋਂ ਫਿਰੋਜ਼ਪੁਰ ਸੀਗਾ ਤੇ ਮੈਨੂੰ ਪਤਾ ਲੱਗਿਆ, ਮੈਨੂੰ ਬੜੀ ਹੈਰਾਨੀ ਹੋਈ ਵੀ ਸਰਕਾਰਾਂ ਦਾ ਕੀ ਦਖਲਅੰਦਾਜ਼ੀ ਗੁਰਦੁਆਰਿਆਂ 'ਚ। ਮੈਂ ਪੁੱਛਿਆ ਉਹਨਾਂ ਨੂੰ, ਭਾਈ ਤੁਹਾਨੂੰ ਕਿਹਨੇ ਭੇਜਿਆ? ਕਹਿੰਦੇ ਜ਼ਿਲ੍ਹਾ ਕਲੈਕਟਰ। ਮੈਂ ਕਿਹੜੇ ਡਿਪਾਰਟਮੈਂਟ ਚੋਂ? ਕਹਿੰਦੇ ਅਸੀਂ ਦੇਵਸਥਾਨ ਵਿਭਾਗ ਵੱਲੋਂ ਆਏ ਹਾਂ। ਮੈਂ ਕਿਹਾ ਤੁਹਾਨੂੰ ਇਸ ਗੱਲ ਦੀ ਸਮਝ ਹੈਗੀ ਹੈ ਵੀ ਗੁਰਦੁਆਰੇ ਦੇਵਸਥਾਨ ਵਿਭਾਗ 'ਚ ਨਾ ਤਾਂ ਪੰਥਕ ਤੌਰ ਤੇ ਆਉਂਦੇ ਆ ਤੇ ਨਾ ਰਾਜਸਥਾਨ ਐਕਟ ਦੇ ਤਹਿਤ ਆਉਂਦੇ ਆ, ਤੁਸੀਂ ਕਿਸ ਅਧਿਕਾਰ ਤੇ ਇੱਥੋਂ ਆਏ ਹੋ? ਹੁਣ ਤੁਸੀਂ ਗੱਲ ਦੇਖੋ ਵੀ ਤੁਹਾਨੂੰ ਪਤਾ ਵੀ ਸਾਡਾ ਬੜਾ ਸਪਸ਼ਟ ਸਮਾਜ ਬਣ ਰਿਹਾ ਵੀ ਹੋਏ ਇਕੱਤਰ ਮਿਲੋ ਮੇਰੇ ਭਾਈ, ਲਿਵ ਲਾਇ।
ਦੁਵਿਧਾ ਦੂਰ ਕਰੋ
ਜੇ ਤੁਹਾਨੂੰ ਦੁਵਿਧਾ ਤੇ ਆ ਕੇ ਬੈਠੋ, ਸਿਰ ਜੋੜ ਕੇ ਬੈਠੋ। ਜਦੋਂ ਤੁਸੀਂ ਸਰਕਾਰੀ ਦਰਬਾਰ ਜਾਂਦੇ ਹੋ, ਜਦੋਂ ਐਮਐਲਏ ਆਪਣੇ ਗੋਲੇ ਪੀਲੇ ਭੇਜਦੇ ਆ, ਜਦੋਂ ਤੁਸੀਂ ਕਲੈਕਟਰ ਤੇ ਆਪਣਾ ਦਬਾਅ ਬਣਾਉਂਦੇ ਹੋ, ਫਿਰ ਸਿੱਖੀ ਪਰੰਪਰਾ ਦਾ ਤਾਂ ਗੱਲ ਰਹੀ ਨਹੀਂ। ਫਿਰ ਤੁਸੀਂ ਰਾਜ ਸੱਤਾ ਦੇ ਨਸ਼ੇ ਚੂਰ ਹੋ ਕੇ ਇੱਥੇ ਕਾਬਜ਼ ਹੋਣਾ ਚਾਹੁੰਦੇ ਹੋ। ਮੈਂ ਫਿਰ ਜਦੋਂ ਇਹ ਲਗਾਤਾਰ ਉਧਰ ਤੁਰੇ, ਜੇ ਗੱਲ ਕੀ ਤੁਹਾਨੂੰ ਸ਼ਿਕਾਇਤ ਹੈ ਬਹਿ ਜਾਓ, ਤੁਸੀਂ ਨਹੀਂ ਜਥੇਬੰਦੀ ਕੋਲ ਬਣੇ, ਤੁਸੀਂ ਅਕਾਲ ਤਖਤ ਸਾਹਿਬ ਤੇ ਜਾਓ। ਅਸੀਂ ਅਕਾਲ ਤਖਤ ਸਾਹਿਬ ਤੇ ਨਹੀਂ ਜਾਣਾ, ਨਹੀਂ ਅਸੀਂ ਸਰਕਾਰ ਤੋਂ ਕਰਾਵਾਂਗੇ, ਧੱਕੇ ਨਾਲ ਕਰਾਂਗੇ। ਫਿਰ ਮੈਂ ਇੱਕ ਵੀਡੀਓ ਪਾਈ ਸੀਗੀ, ਮੈਂ ਕਿਹਾ ਖਾਲਸਾ ਪੰਥ ਦੇ ਫੈਸਲੇ ਖਾਲਸਾ ਪੰਥ ਕਰੂਗਾ, ਖਾਲਸਾ ਪੰਥ ਦਾ ਫੈਸਲਾ ਕੁੱਤਾ ਬਿੱਲਾ ਨਹੀਂ ਕਰੂਗਾ। ਸਾਡਾ ਬੜਾ ਸਪਸ਼ਟ ਇਸ਼ਾਰਾ ਸੀਗਾ, ਜਿਹੜੇ ਸਰਕਾਰ ਦੇ ਗੋਲੇ ਪਿੱਲੇ, ਜਿਹੜੇ ਕੁੱਤੇ ਬਿੱਲੇ, ਜਿਹੜੇ ਕਹਿੰਦੇ ਦੌਂਗ ਜੇ ਮਾਰਦੇ ਪਏ ਅਸੀਂ ਕੱਟ ਕੇ ਬਾਹਰ ਕੱਢਾਂਗੇ, ਜਿਹੜੇ ਬੀਬੀ ਹਰਮੀਤ ਕੌਰ ਬਾਰੇ ਸ਼ਬਦ ਬੋਲ ਰਹੇ ਸੀਗੇ, ਉਹਨਾਂ ਦਾ ਸਪਸ਼ਟ ਕਿਹਾ ਸੀਗਾ ਵੀ ਉਹ ਲੋਕ ਕੁੱਤੇ ਬਿੱਲੇ ਆ, ਉਹ ਸਾਡਾ ਫੈਸਲਾ ਨਹੀਂ ਕਰੇ ਖਾਲਸਾ ਪੰਥ ਦਾ ਫੈਸਲਾ। ਹੁਣ ਕਹਿੰਦੇ ਸਾਡੇ ਕੁੱਤੇ ਬਿੱਲੇ ਕਿਹਾ। ਮੈਂ ਆਪਣਾ ਸਪਸ਼ਟ ਕਰਨਾ ਕਿ ਜੇ ਤੁਸੀਂ ਖਾਲਸਾ ਪੰਥ ਦਾ ਹਿੱਸਾ ਹੋ ਫਿਰ ਆਪਣੇ ਖਾਲਸਾ ਸਮਝੋ, ਜੇ ਦੂਜੀ ਕਤਾਰ ਚੋਂ ਤੇ ਫੈਸਲਾ ਤੁਸੀਂ ਕਰੋ ਕਿਹੜੀ ਕਤਾਰ ਚੋਂ। ਜੇ ਤਾਂ ਖਾਲਸਾ ਪੰਥ ਬਹਿ ਕੇ ਖਾਲਸਾ ਪਰੰਪਰਾਵਾਂ ਸਿਧਾਂਤ ਦੇ ਮੁਤਾਬਕ ਤੁਸੀਂ ਗੱਲ ਕਰਦੇ ਹੋ ਤੇ ਖਾਲਸਾ ਪੰਥ ਦਾ ਹਿੱਸਾ ਹੋ। ਜੇ ਤੁਸੀਂ ਸਰਕਾਰ ਦੀ ਝੋਲੀ 'ਚ ਬਹਿ ਕੇ, ਐਮਐਲਏ ਦੀ ਝੋਲੀ 'ਚ ਬਹਿ ਕੇ ਸਿੱਖ ਸਿਧਾਂਤਾਂ ਦਾ ਘਾਣ ਕਰਦੇ ਹੋ ਤੇ ਤੁਸੀਂ ਆਪ ਸਮਝੋ ਕਿਹੜੀ ਕਤਾਰ ਤੇ ਫੈਸਲਾ ਤਾਂ ਲੋਕਾਂ ਨੇ ਕਰਨਾ ਹੈ। ਫਿਰ ਦੂਜੀ ਗੱਲ ਦੱਸੋ ਮੈਨੂੰ, ਮੈਂ ਇੱਕ ਬੜੀ ਸਪਸ਼ਟ ਗੱਲ ਕਹਾਂਗਾ, ਜਿਹੜੇ ਸੰਘ ਦੇ ਹੈ ਜਾਂ ਬੀਜੇਪੀ ਦੇ ਹਿੰਦੂ ਵੀਰ ਹੈ, ਉਹਨਾਂ ਨੂੰ ਕੀ ਹੱਕ ਹੈ ਗੁਰਦੁਆਰੇ ਦਖਲ ਦੇਣ ਦਾ? ਕੀ ਸਿੱਖਾਂ ਨੂੰ ਹੱਕ ਹੈਗਾ ਮੰਦਰ ਦੀ ਕਮੇਟੀ ਦਖਲਅੰਦਾਜ਼ੀ ਦੇਣ ਦਾ? ਕੀ ਮੁਸਲਮਾਨਾਂ ਨੂੰ ਹੱਕ ਹੈਗਾ ਵੀ ਮੁਸਲਮਾਨ ਮੰਦਰ ਦੀ ਕਮੇਟੀ 'ਚ ਦਖਲਅੰਦਾਜ਼ੀ ਕਰਨ? ਜੇ ਇਹਨਾਂ ਨੂੰ ਹੱਕ ਨਹੀਂ ਹੈ ਤੇ ਫਿਰ ਜਿਹੜੇ ਬੀਜੇਪੀ ਸੰਘ ਇਹਨਾਂ ਨੂੰ ਕਿਹਨੇ ਹੱਕ ਦਿੱਤਾ ਵੀ ਗੁਰਦੁਆਰੇ ਦਖਲਅੰਦਾਜ਼ੀ ਕਰੋ? ਉਹਨਾਂ ਦਾ ਕੀ ਮਤਲਬ ਪ੍ਰਦਰਸ਼ਨ ਕਰਨ ਦਾ? ਹਿੰਦੂਆਂ ਦਾ ਜਿਹੜੇ ਹਿੰਦੂ ਬਾਕੀ ਬੜੀ ਵੱਡੀ ਤੁਹਾਡੀ ਮੰਡੀ ਵਿੱਚ ਹਿੰਦੂ ਹੈ, ਤੁਸੀਂ ਕਿੰਨੀ ਭੀੜ ਮੰਨਦੇ ਹੋ? 150 ਬੰਦਾ, 150 ਚੋਂ ਵੀ ਜਿਹੜੇ ਦੂਰ ਦੂਰ ਦੇ ਐਮਐਲਏ ਬੈਠੇ ਉਹਨਾਂ ਨੇ ਬੰਦੇ ਭੇਜੇ ਆ। ਮੈਂ ਫਿਰ ਵੀ ਕਹਿੰਦਾ ਇਹ ਵੀ ਕੋਈ ਪ੍ਰਦਰਸ਼ਨ ਨਹੀਂ ਸੀਗਾ। ਹਾਂ, ਪ੍ਰਦਰਸ਼ਨ ਜੇ ਐਮਜੀ ਹੁੰਦਾ ਨਾ, ਜੇ ਬੀਬੀ ਖੋਟ ਹੁੰਦੀ, ਉੱਥੇ ਬੰਦਾ 5000 10,000 ਬੰਦਾ ਇਕੱਠਾ ਹੁੰਦਾ।
ਵੀ ਜਿਸ ਪਿੰਡ ਦੀ ਆਬਾਦੀ 20,000 ਰੁਪਏ, 25,000, 30,000, 50,000 ਆਬਾਦੀ ਹੈ, ਉਸ 150 ਬੰਦਾ ਤਾਂ ਕਿੱਡੀ ਗੱਲ ਹੋ ਗਈ? ਫਿਰ 150 ਵਿੱਚੋਂ ਵੀ 125 ਹਿੰਦੂ। ਬਲ ਨੂੰ ਤਰਕ ਤੇ, ਦਲੀਲ ਤੇ, ਤੇ ਉਸ ਜਿਹੜਾ ਪੱਖ ਨੂੰ ਪ੍ਰਤੱਖ ਵੇਖਣ ਤੋਂ ਸਾਫ਼ ਨਜ਼ਰ ਆਉਂਦਾ ਹੈ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਵੀ ਇਹ ਲੋਕ ਸਰਕਾਰਾਂ ਵੱਲੋਂ ਭੇਜੇ ਨੁਮਾਇੰਦੇ ਹੈ, ਜਿਹੜੇ ਸਿੱਖਾਂ ਦੀ ਉਸ ਵਿਚਾਰਧਾਰਾ ਨੂੰ ਖਤਮ ਕਰਕੇ ਆਪਣੀ ਵਿਚਾਰਧਾਰਾ ਥੋਪਣਾ ਚਾਹੁੰਦੇ ਹੈ, ਜਿਹੜੀ ਵਿਚਾਰਧਾਰਾ ਸਿੱਖਾਂ ਨੂੰ ਪੰਗੂ ਤੇ ਕਛਹਿਰਾ ਬਣਾਉਣਾ ਚਾਹੁੰਦੀ ਹੈ।
ਤਜਿੰਦਰਪਾਲ ਸਿੰਘ ਜੀ, ਤਜਿੰਦਰਪਾਲ ਸਿੰਘ, ਮੈਂ ਤੁਹਾਨੂੰ ਰੋਕਾਂਗਾ। ਦੇਖੋ, ਵਿਊਅਰਸ ਤੁਹਾਨੂੰ ਲਾਈਵ ਸੁਣ ਰਹੇ ਹੈਗੇ ਨੇ, ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹੈਗਾ, ਇਹਦੇ ਅੰਦਰ ਕੋਈ ਦੋ ਰਾਏ ਨਹੀਂ ਹੈਗੀ ਕਿ ਕਿਸੇ ਵੀ ਗੁਰੂ ਘਰ ਦੀ ਜਿਹੜੀ ਸੇਵਾ ਹੈਗੀ ਹੈ, ਉਹ ਸੰਗਤਾਂ ਦੇ ਵੱਲੋਂ ਹੀ ਚੁਣ ਕੇ ਕੀਤੀ ਜਾ ਸਕਦੀ ਹੈ। ਸੰਗਤ ਸਾਡੀ ਸਿੱਖ ਕੌਮ ਦੀ ਹੋਣੀ ਚਾਹੀਦੀ ਹੈ। ਕਿਸੇ ਹੋਰ ਧਰਮ ਦਾ ਕੋਈ ਦਖਲਅੰਦਾਜ਼ੀ ਸਾਡੇ ਸਿੱਖ ਕੌਮ ਦੇ ਅੰਦਰ ਜਾਂ ਕਿਸੇ ਵੀ ਗੁਰੂ ਘਰ ਦੇ ਵਿਚਕਾਰ ਨਹੀਂ ਹੋਣਾ ਚਾਹੀਦਾ, ਉਹ ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ ਜਾਂ ਕੋਈ ਵੀ ਪੋਲੀਟੀਕਲ ਧਿਰ ਹੈਗੀ ਹੈ। ਲੇਕਿਨ ਫਿਰ ਮੈਂ ਲਫ਼ਜ਼ ਪੁੱਛਣਾ ਚਾਹਾਂਗਾ ਤੁਹਾਡੇ ਤੋਂ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਰਾਜਨੀਤੀ ਕਰ ਰਹੇ ਹੋ। ਅਗਰ ਅਸੀਂ ਭੈਣ ਜੀ ਦੀ ਗੱਲ ਕਰੀਏ, ਬੀਬੀ ਹਰਮੀਤ ਕੌਰ ਦੀ ਗੱਲ ਕਰੀਏ, ਕੁਝ ਪੇਜਿਸ ਦੇ ਉੱਤੇ ਮੈਂ ਫੋਟੋਆਂ ਦੇਖੀਆਂ ਨੇ, ਗਾਤਰਾ ਕਿਰਪਾਨ ਪਾਇਆ ਭੈਣ ਜੀ ਨੇ, ਸ਼ਿਵਲਿੰਗ ਦੀ ਪੂਜਾ ਕਰਦੇ ਹੋਏ ਦੀ ਹੈ। ਉਹ ਤੇ ਓਪਨਲੀ ਕਹਿ ਰਹੇ ਨੇ, ਆਪੋਜੀਸ਼ਨ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹ ਤੇ ਸੋਸ਼ਲ ਮੀਡੀਆ ਦੇ ਉੱਤੇ ਫੋਟੋਆਂ ਪਾ ਕੇ ਕਹਿ ਰਹੇ ਨੇ ਕਿ ਇਹ ਬੀਬੀ ਤੁਸੀਂ ਗੱਲ ਕਰਦੇ ਹੋ ਅੰਮ੍ਰਿਤਧਾਰੀ ਹੈ, ਇਹ ਤਾਂ ਖੁਦ ਮੰਦਿਰਾਂ ਦੇ ਅੰਦਰ ਜਾ ਕੇ ਪੂਜਾ ਕਰਦੀ ਹੈ। ਤੇ ਕਿੱਥੇ ਨਾ ਕਿੱਥੇ ਸੰਗਤਾਂ ਜਿਹੜੀ ਵੀਡੀਓਜ਼ ਨੂੰ ਦੇਖਦੀਆਂ ਨੇ, ਉਹਨਾਂ ਦੀ ਵੀਡੀਓਜ਼ ਨੂੰ ਦੇਖ ਰਹੀਆਂ ਨੇ, ਸ਼ੇਅਰ ਕਰ ਰਹੀਆਂ ਨੇ, ਸਵਾਲ ਉੱਠਣਾ ਲਾਜ਼ਮੀ ਹੈਗਾ। ਮੈਂ ਤੁਹਾਡੇ ਤੋਂ, ਨਹੀਂ, ਮੇਰੀ ਗੱਲ ਪੂਰੀ ਹੋਣ ਦਿਓ ਤਜਿੰਦਰਪਾਲ ਸਿੰਘ ਜੀ, ਮੇਰਾ ਸਵਾਲ ਪੂਰਾ ਹੋਣ ਦਿਓ। ਜਿਵੇਂ ਤੁਸੀਂ ਕਿਹਾ ਹੈਗਾ ਕਿ ਵੀ ਹਿੰਦੂਆਂ ਦਾ ਜਾਂ ਮੰਦਰ ਵਾਲਿਆਂ ਦਾ ਗੁਰੂ ਘਰ ਦੇ ਅੰਦਰ ਕੋਈ ਵੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਪੂਰਾ ਵਰਲਡ ਤੁਹਾਨੂੰ ਦੇਖ ਰਿਹਾ ਹੈਗਾ, ਕੋਈ ਵੀ ਗੁਰਸਿੱਖ ਹੈ, ਕੋਈ ਵੀ ਨਾਨਕ ਨਾਮ ਲੇਵਾ ਜਾਂ ਜਿਹੜੇ ਸਾਡੇ ਹਿੰਦੂ ਭਰਾ ਹੈਗੇ ਨੇ, ਉਹ ਵੀ ਸਹਿਮਤ ਹੋਣਗੇ ਇਸ ਗੱਲ ਤੇ ਕਿ ਗੁਰੂ ਘਰ ਦੇ ਅੰਦਰ ਕਿਸੇ ਵੀ ਮੰਦਰ ਸਮਿਤੀ ਜਾਂ ਬੀਜੇਪੀ, ਆਰਐਸਐਸ ਜਾਂ ਕਾਂਗਰਸ, ਕਿਸੇ ਵੀ ਧਿਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਲੇਕਿਨ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਗੁਰਦੁਆਰਾ ਮਹਿਤਾਬਗੜ੍ਹ ਦੇ ਅੰਦਰ ਅੱਜ ਬੀਬੀ ਹਰਮੀਤ ਕੌਰ ਦੀ ਅਸੀਂ ਗੱਲ ਕਰ ਰਹੇ ਹੈਗੇ ਹਾਂ, ਕੀ ਉਹ ਉੱਥੇ ਚੁਣੇ ਹੋਏ ਮੈਂਬਰ ਨੇ, ਚੁਣੇ ਪ੍ਰਧਾਨ ਨੇ ਜਾਂ ਖੁਦ ਬਣੇ ਹੋਏ ਨੇ? ਇਹ ਮੈਂ ਤੁਹਾਡੇ ਤੋਂ ਜਵਾਬ ਮੰਗ ਰਿਹਾ।
ਹੁਣ ਪਹਿਲਾਂ ਮੇਰੀ ਬੇਨਤੀ ਸੁਣ ਲਓ, ਬੀਬੀ ਦੀ ਤਸਵੀਰਾਂ ਦੀ ਗੱਲ ਆ।
ਜੀ।
ਤੁਸੀਂ ਤਸਵੀਰਾਂ ਵੇਖੀਆਂ, ਉਦੋਂ 10 ਕਿ 12 ਸਾਲ ਦੀ ਬੱਚੀ ਹੋਊਗੀ ਉਹ। ਦੂਜੀ ਗੱਲ ਕੀ ਹੈ, ਅਸੀਂ ਹਰੇਕ ਧਰਮ ਦਾ ਸਨਮਾਨ ਕਰਦੇ ਹਾਂ, ਅਸੀਂ ਹਰੇਕ ਧਰਮ ਦਾ ਸਤਿਕਾਰ ਕਰਦੇ ਹਾਂ, ਪਰ ਆਪਣੇ ਧਰਮ 'ਚ ਪਰਪੱਕ ਹੈਗੇ ਹਾਂ।
ਬਿਲਕੁਲ।
ਇਹ ਹੱਕ ਨਹੀਂ ਹੈ ਵੀ ਅਸੀਂ ਦੂਜੇ ਧਰਮ ਦੀ ਨਿੰਦਾ ਤੇ ਨਿਰਾਦਰ ਕਰੀਏ।
ਬਿਲਕੁਲ ਠੀਕ।
ਮੈਂ ਚੈਂਬਰ ਆਫ ਕਾਮਰਸ the general secretary ਹਾਂ 2007 ਤੋਂ, ਤੇ 2025 ਆ ਗਿਆ। ਮੈਨੂੰ ਬੜੀ ਥਾਂ ਤੇ ਗੈਸਟ ਬਣਾਉਂਦੇ ਆ, ਮੈਨੂੰ ਰਾਮਲੀਲਾ ਦਾ ਚੀਫ ਗੈਸਟ ਬਣਦਾ, ਮੈਂ ਉੱਥੇ ਜਾਂਦਾ, ਉੱਥੇ ਵੀ ਸਰਬੱਤ ਦੀ ਪੂਜਾ ਹੁੰਦੀ ਹੈ, ਸਤਿਕਾਰ ਕਰਦੇ ਹਾਂ ਅਸੀਂ। ਕੀ ਦਰਬਾਰ ਸਾਹਿਬ ਹਜ਼ਾਰਾਂ ਲੋਕ ਜਿਹੜੇ ਹਿੰਦੂ ਆਉਂਦੇ, ਸਾਰੇ ਸਿੱਖ ਬਣ ਗਏ?
ਇਹ ਤਾਂ ਸਿਰਫ ਨਾ ਇਹ ਲੋਕ, ਮੈਂ ਉਹ ਕਹਿ ਰਿਹਾ ਵੀ ਇਹ ਲੋਕ ਘਟੀਆ ਗੱਲਾਂ ਤੇ ਆ ਗਏ ਵੀ 10 ਸਾਲ ਦੀ ਬੱਚੀ ਹੈ, 10 ਸਾਲ ਦੀ ਜੋ ਤੁਸੀਂ ਫੋਟੋ ਵੇਖੋ, 10 ਕੇ 12 ਸਾਲ ਦੀ ਹੋ ਗਈ ਉਹ। ਜੇ ਉਹਦੀ ਪਰ ਦੇਖੋ, ਉਦੋਂ ਵੀ ਉਹਨੇ ਅੰਮ੍ਰਿਤ ਛਕਿਆ ਹੋਇਆ ਹੈ, ਉਦੋਂ ਵੀ ਉਹ ਗੁਰੂ ਵਾਲੀ ਬਣੀ ਹੋਈ ਹੈ। ਦੂਜੀ ਗੱਲ, ਇਹ ਤੁਹਾਡਾ ਦੂਜਾ ਇਹ ਸਵਾਲ ਸੀਗਾ, ਇਹ ਦੂਜਾ ਰਿਪੀਟ ਕਰੋ ਮਾੜਾ ਸਵਾਲ ਤੁਹਾਡਾ ਦੂਜਾ।
ਮੈਂ ਬਿਲਕੁਲ ਸਵਾਲ ਰਿਪੀਟ ਕਰ ਦੇਣਾ ਕਿ ਬੀਬੀ ਹਰਮੀਤ ਕੌਰ ਕੀ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਦੀ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ?
ਜੀ ਜੀ
ਉਹਨਾਂ ਨੂੰ ਉੱਥੇ ਦਾ ਪ੍ਰਧਾਨ ਜਾਂ ਮੁੱਖ ਸੇਵਾਦਾਰ ਕਿਹਨੇ ਚੁਣਿਆ ਹੈਗਾ?
ਜੀ, ਹੁਣ ਸੁਣੋ ਗੱਲ ਜੀ। ਇਸ ਤੋਂ ਪਹਿਲਾਂ ਬਾਬਾ ਅੰਮ੍ਰਿਤਪਾਲ ਸਿੰਘ ਉਸ ਸਥਾਨ ਤੇ ਸੇਵਾ ਕਰਦੇ ਸੀ।
ਮੈਂ ਜਾਣਦਾ ਸੀ ਉਹਨਾਂ ਨੂੰ ਜੀ, ਜਾਣਦਾ।
ਸਾਰੀ ਸਾਰੀ ਮੰਡੀ ਨੇ ਸਭ ਨੇ ਮਿਲ ਕੇ ਉਹਦੀ ਤਸਵੀਰਾਂ, ਉਹਦੀ ਫੋਟੋ, ਵੀਡੀਓ ਪਈਆਂ, ਉਹਨਾਂ ਨੂੰ ਉੱਥੇ ਸੇਵਾ ਸੌਂਪੀ ਸੀਗੀ। ਉਹਨਾਂ ਦੀ ਸੇਵਾ ਤੋਂ ਬਾਅਦ ਇਹ ਬੀਬੀ ਹਰਮੀਤ ਕੌਰ ਨੂੰ ਸੇਵਾ ਦਿੱਤੀ ਕਿ ਉਹਦੀ ਦਸਤਾਰਬੰਦੀ ਹੋਈ, ਉਹਦੀ ਫੋਟੋ ਬਹੀ ਖਾਤੇ ਸਾਰੇ ਪਏ ਹੈ। ਤੁਸੀਂ ਦੇਖੋ ਵੀ ਅੱਜ ਬੀਬੀ ਨੂੰ ਸੇਵਾ ਸਾਲ ਕਿੰਨੇ ਸਾਲ ਹੋ ਗਏ, ਉਸ ਤੋਂ ਲੈ ਕੇ ਹੁਣ ਵੀ 2025 ਚ ਇਹਨਾਂ ਨੂੰ ਹੋਇਆ ਯਾਦ ਆਈ ਹੈ ਵੀ ਕਬਜ਼ਾ ਹੈ। ਯਾਦ ਪਤਾ ਕਿਉਂ ਆਈ ਜੀ ਇਹਨਾਂ ਨੂੰ? ਇਹਨਾਂ ਨੂੰ ਕਿਉਂ ਯਾਦ ਆਇਆ ਵੀ ਬੀਬੀ ਦਾ ਕਬਜ਼ਾ ਹੈ? ਕਿਉਂਕਿ ਜਦੋਂ ਰਾਇਸਿੰਘ ਨਗਰ ਵਿੱਚ ਕਿਸ ਪੇਪਰਾਂ 'ਚ ਸਿੱਖ ਦੀ ਕਿਰਪਾਨ ਲੱਥੀ ਤੇ ਬੀਬੀ ਹਰਮੀਤ ਕੌਰ ਉੱਥੇ ਪਹੁੰਚੀ ਇਹ ਚੋਣਾਂ 'ਚ ਵੀ ਕਿਰਪਾਨ ਲਾਹੁਣਾ ਸਿੱਖ ਦਾ ਗਲਤ ਹੈ, ਉੱਥੇ ਲੜਾਈ ਲੜੀ। ਜੈਪੁਰ ਵਿੱਚ ਸਿਵਲ ਜੱਜ ਦੇ ਪੇਪਰ ਸੀਗੇ, ਬੱਚਿਆਂ ਨੂੰ ਕਿਰਪਾਨ ਤੇ ਸਥਾਪ, ਬੀਬੀ ਹਰਮੀਤ ਕੌਰ ਉੱਥੇ ਪਹੁੰਚੀ, ਉਹਨੇ ਆਪਣਾ ਵਿਰੋਧ ਦਰਜ ਕਰਾਇਆ। ਜੇ ਹੜ੍ਹ ਆਈ ਤੇ ਬੀਬੀ ਉੱਥੇ ਪਹੁੰਚੀ, ਜੇ ਬੜੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਬੀਬੀ ਆਪ ਬੀਬੀ ਹੋਣ ਦੇ ਬਾਵਜੂਦ ਉਹ ਜੇਲ੍ਹ ਕੱਟ ਕੇ ਆਈ ਹੈ ਤੇ ਉੱਥੋਂ ਦੇ ਸਰੂਪ ਚੱਕ ਕੇ ਲਈ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕੀਤੀ ਗਈ। ਇਸ ਕਰਕੇ ਬੀਬੀ ਨੂੰ ਨਾ ਹੁਣ ਯਾਦ ਆ ਗਿਆ, ਕਿਉਂਕਿ ਬੀਬੀ ਹਰਮੀਤ ਕੌਰ ਸਿੱਖ ਸਿਧਾਂਤਾਂ ਦੀ ਗੱਲ ਕਰਦੀ ਹੈ। ਹਾਂ, ਦੂਜੀ ਗੱਲ ਸੁਣੋ, ਤੁਸੀਂ ਉਹਨਾਂ ਦੇ ਪੇਜ ਵੇਖੋ, ਉਹਨਾਂ ਨੂੰ ਕਹੋ ਵੀ ਤੁਸੀਂ ਆਪਣੇ ਪੇਜ ਤੋਂ ਫੋਟੋਆਂ ਪਾਓ ਵੀ ਕਿਹੜਾ ਪੰਥਕ ਸੰਘਰਸ਼ ਜਿਹਦੇ ਤੁਸੀਂ ਆਰੰਭਿਆ, ਜਿਸ ਤੋਂ ਹਿੱਸਾ ਪਾਇਆ ਤੁਸੀਂ, ਕਿਹੜਾ ਤੁਹਾਡਾ ਯੋਗਦਾਨ ਹੈ ਪੰਥਕ ਕੰਮਾਂ ਵਿੱਚ। ਸਿੰਗਲ ਫੋਟੋ ਪਾਓ ਨਾ, ਸਿੰਗਲ ਵੀਡੀਓ ਪਾਓ, ਤੁਸੀਂ ਜਿਸ ਅਗਵਾਈ ਕਰ ਰਹੇ ਹੋ, ਇੱਕ ਸਿੰਗਲ ਤਾਂ ਪਾਓ ਨਾ ਜੀ। ਹੁਣ ਰਾਮ ਰਹੀਮ ਸਰਦਾਰ ਹੈ, ਜੱਟਾਂ ਦਾ ਪੁੱਤ ਹੈ, ਸਿੱਖ ਨੀਗਾ। ਇਹ ਜਿਹੜੇ ਡੇਰੇ ਧਾਰੇ ਆ ਸਿੱਖ ਨੀਗੇ। ਮਤ ਸੋਚੋ ਵੀ ਜਿਹੜੇ ਪੱਗਾਂ ਸਿਰ ਫਸਾਏ ਬੈਠੇ, ਪੱਗਾਂ ਸਿਰ ਫਸਾਉਣ ਵਾਲੇ ਆ। ਹਾਂ, ਜੇ ਸਿੱਖ ਦੇ ਪੁੱਤ ਹੋ ਨਾ, ਪਰ ਆਓ ਨਾ ਕੌਮੀ ਕੰਮਾਂ 'ਚ, ਪੰਥਕ ਕੰਮਾਂ 'ਚ ਆਓ। ਸਰਕਾਰ ਧੱਕੇ ਕਰ ਰਹੀ ਹੈ ਲਗਾਤਾਰ, ਪੱਗਾਂ, ਦਸਤਾਰਾਂ, ਕਿਰਪਾਨਾਂ ਲਾ ਰਹੀ, ਕਿਉਂ ਨਹੀਂ ਖੜਦੇ ਤੁਸੀਂ, ਕਿਉਂ ਨਹੀਂ ਬੋਲਦੇ ਆ ਕੇ? ਤੁਹਾਨੂੰ ਗੁਰਦੁਆਰੇ ਵਿੱਚ ਉਧਰ ਚਾਹੀਦੀ ਹੈ, ਹੁਣ ਪੰਥ ਦੇ ਕੰਮ ਨਹੀਂ ਚਾਹੀਦੇ, ਪੰਥਕ ਸੰਘਰਸ਼ ਨਹੀਂ ਚਾਹੀਦਾ, ਉੱਥੇ ਸਾਡਾ ਕੋਈ ਯੋਗਦਾਨ ਨਹੀਂ ਗਾ। ਅੱਛਾ, ਫਿਰ ਇਹ ਵੀ ਪੁੱਛ ਲਓ ਵੀ ਤੁਸੀਂ ਇੱਕ ਸਿੰਗਲ ਦੱਸ ਦਿਓ ਵੀ ਤੁਹਾਡੇ ਵੱਲੋਂ ਕਿਹੜਾ ਤੁਸੀਂ ਸੋਸ਼ਲ ਵਰਕ ਕੀਤਾ। ਛੱਡੋ ਪੰਥਕ, ਛੱਡੋ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਦੱਸੋ ਕਿਹੜਾ ਤੁਸੀਂ ਸੋਸ਼ਲ ਵਰਕ ਗਰੁੱਪ ਨੇ ਕੀਤਾ ਹੈ।
ਜਿਹੜੀ ਸੰਘਰਸ਼ ਕਮੇਟੀ ਬਣੀ ਹੈ, ਇਹਦੀ ਸੰਘਰਸ਼ ਕਮੇਟੀ ਬੈਨਰ ਥੱਲੇ ਦਿਖਾ ਦੇਣ ਵੀ ਇਹਨਾਂ ਨੇ ਕੋਈ ਪੰਥਕ ਜਾਂ ਸੋਸ਼ਲ ਵਰਕ ਕੀਤਾ ਹੋਵੇ ਆ ਕੇ। ਸਿਰਫ ਸਿੱਖਾਂ ਦੀ ਉਹ ਵਿਚਾਰਧਾਰਾ, ਜਿਹੜੀ ਵਿਚਾਰਧਾਰਾ ਸਿੱਖੀ ਸਿਧਾਂਤਾਂ ਤੇ ਪਹਿਰਾ ਦੇ ਰਹੀ ਹੈ, ਉਸ ਵਿਚਾਰਧਾਰਾ ਨੂੰ ਖਤਮ ਕਰਕੇ ਉੱਥੇ ਆਪਣੇ ਗੋਲੇ ਪਿੱਲੇ ਬਿਠਾਉਣ ਵਾਸਤੇ ਸਰਕਾਰਾਂ, ਸਰਕਾਰ ਦੀ ਏਜੰਸੀਆਂ ਤੇ ਸਰਕਾਰ ਦੇ ਟੁੱਕੜ ਬੋਝ ਇਹ ਕਰ ਰਹੇ। ਹਾਂ, ਜੇ ਤੁਹਾਨੂੰ ਸੇਵਾ ਕਰਨੀ ਹੈ, ਮੈਂ ਅੱਜ ਦਾਅਵਾ ਕਰਦਾ, ਤੁਹਾਡੇ ਚੈਨਲ ਤੇ ਦਾਅਵਾ ਕਰਦਾ, ਦੱਸੋ ਕੀ ਸੇਵਾ ਕਰਨੀ ਹੈ, ਸਵਾਲੋ ਸੇਵਾ। ਗੁਰੂ ਦਾ ਸੇਵਾ ਕੀ ਹੁੰਦੀ ਹੈ? ਗੁਰੂ ਦਾ ਭਾਂਡੇ ਸਾਫ਼ ਕਰ ਲਓ, ਝਾੜੂ ਮਾਰ ਲਓ, ਸਫਾਈ ਕਰ ਲਓ, ਜਾਲੇ ਲਾ ਲਓ, ਥੋੜਾ ਇਹ ਕਰ ਲਓ, ਕਰੋ ਸੇਵਾ, ਕੌਣ ਮਨਾ ਕਰਦਾ? ਆਓ ਨਾ ਮਨਾਂ 'ਚ। ਸੇਵਾ ਨਹੀਂ ਕਰਨੀ, ਸੇਵਾ ਨਹੀਂ ਕਰਨੀ, ਸਾਨੂੰ ਤਾਂ ਉਹ ਵਿਚਾਰਧਾਰਾ ਖਤਮ ਕਰਨੀ ਹੈ। ਸਾਡੀ ਲੜਾਈ ਇਸ ਕਰਕੇ ਅਸੀਂ ਉਹ ਵਿਚਾਰਧਾਰਾ ਨਹੀਂ ਖਤਮ ਹੋਣ ਚਾਹੁੰਦੇ, ਜਿਹੜੀ ਵਿਚਾਰਧਾਰਾ ਅੱਜ ਸਿੱਖਾਂ ਨੂੰ ਰਾਜਸਥਾਨ ਬਚਾ ਕੇ ਬੈਠੀ ਹੈ। ਨਹੀਂ ਤਾਂ ਜਿੰਨੀ ਵੱਡੀ ਤਾਦਾਦ 'ਚ ਅੱਜ ਸਰਕਾਰ ਹੈ, ਸਟੇਟ 'ਚ ਇਹਨਾਂ ਦੀ ਹੈ, ਸੈਂਟਰ 'ਚ ਇਹਨਾਂ ਦੀ ਹੈ, ਹਰ ਥਾਂ ਤੇ ਸ਼ਾਖਾਵਾਂ ਹੈਗੀਆਂ ਇਹਨਾਂ ਦੀਆਂ, ਹਰ ਥਾਂ ਤੇ ਇਹਨਾਂ ਦੇ ਗਰੁੱਪ ਹੈਗੇ ਆ, ਇਹ ਤਾਂ ਸਿੱਖਾਂ ਨੂੰ ਖਾ ਜਾਣ, ਇਹ ਸਿੱਖਾਂ ਨੂੰ ਖਾ ਜਾਣ, ਜਿਉਂਦੇ ਖਾ ਜਾਣ ਬੰਦੇ ਆ। ਹੁਣ ਜਿਵੇਂ ਪਿੱਛੇ ਹੀ ਹੋਇਆ ਸੀਗਾ ਉੱਥੇ, ਤੇ ਤੁਸੀਂ ਵੇਖਿਆ ਸੀ ਸੰਘ ਵਾਲੇ ਬੰਦੇ ਨੇ ਕਿਵੇਂ ਪਾਇਆ ਸੀਗਾ ਵੀ ਪੰਜਾਬ ਹੜ੍ਹ ਆਇਆ, ਸਾਰੇ ਸਿੱਖ ਮਰ ਜਾਣ। ਇਹ ਤਾਂ ਸੋਸ਼ਲ ਮੀਡੀਆ ਤੇ ਪਾ ਰਹੇ ਆ। ਸਾਡੀ ਬਾਈ ਜੀ ਲੜਾਈ ਵੀਰ ਜੀ ਬੀਬੀ ਹਰਮੀਤ ਕੌਰ ਜਾਂ ਸਮੁੱਚੇ ਸਿੱਖ ਜਥੇਬੰਦੀਆਂ ਦੀ, ਤੇ ਅਸੀਂ ਆਪਣਾ ਸਿੱਖੀ ਸਿਧਾਂਤ ਨਹੀਂ ਛੱਡ ਸਕਦੇ, ਭਾਵੇਂ ਜਾਨ ਦੀ ਬਾਜ਼ੀਆਂ ਲੱਗ। ਹਾਂ, ਤੁਸੀਂ ਦੇਖੋ, ਕਮਾਲ ਦੀ ਗੱਲ ਦੇਖੋ ਵੀ ਜਦੋਂ ਪੂਰੇ ਧਾੜਵੀਆਂ ਵਾਂਗੂ ਆਏ, ਉੱਥੇ ਇੱਕ ਪਖੰਡੀ ਨੇ, ਮੈਂ ਅਲਫਾਜ਼ ਨਹੀਂ ਵਰਤ ਸਕਦਾ, ਬੀਬੀ ਪ੍ਰਤੀ ਜੋ ਅਲਫਾਜ਼ ਵਰਤੇ ਮੰਦਰ ਵਿੱਚ, ਤੇ ਤੁਰਨ ਦਾ ਮਤਲਬ ਕੀ ਹੋਇਆ? ਮੰਦਰ ਚੋਂ ਅੱਜ ਸਿੱਖ ਕਿਸੇ ਗੁਰਦੁਆਰੇ ਦੇ ਵਿਵਾਦ ਬਾਰੇ, ਮੰਦਰ ਦੇ ਵਿਵਾਦ ਬਾਰੇ ਗੁਰਦੁਆਰੇ ਇਕੱਠੇ ਹੋਣ ਤੇ ਕੀ ਮੈਸੇਜ ਆਊਗਾ ਵੀ ਸਿੱਖਾਂ ਦਾ ਕੀ ਮਤਲਬ ਹੈ ਵੀ ਉਹਦੇ ਬਾਰੇ, ਇਹ ਮੰਦਰ ਬਾਰੇ? ਮੰਦਰ ਚੋਂ ਇਕੱਠੇ ਹੋ ਕੇ ਗਏ, ਹਿੰਦੂ ਸਿੱਖਾਂ 'ਚ ਪਾੜਾ ਪਾ ਕੇ ਸਿੱਖ ਕੌਮ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਉਹਦਾ ਗਲਤ ਮੈਸੇਜ ਦੇਣ ਵਾਸਤੇ ਇਹ ਲੋਕਾਂ ਨੇ ਪਰਪੰਚ ਰਚਿਆ, ਇਹ ਡਰਾਮਾ ਰਚਿਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਅਸੀਂ ਸੌਹਾਰਦ ਵਾਸਤੇ, ਅਸੀਂ ਭਾਈਚਾਰਕ ਸਾਂਝ ਵਾਸਤੇ ਅਸੀਂ ਲੜਾਈ ਲੜ ਰਹੇ ਹਾਂ। ਤੇ ਕੀ ਕਾਰਨ ਹੈ ਵੀ ਇੰਨੇ ਸਾਲ ਦਾ ਇੱਕ ਵੀ ਸ਼ਿਕਾਇਤ ਨਹੀਂ ਕੀਤੀ ਇਹਨਾਂ ਨੇ? ਇਹਨਾਂ ਦੇ ਇੱਕ ਬੰਦੇ ਨੇ ਕਿਹਾ ਜੀ ਅਸੀਂ ਪਹਿਲਾਂ ਸ਼ਿਕਾਇਤਾਂ ਕੀਤੀ ਅਕਾਲ ਤਖਤ ਤੇ, ਸਿੰਗਲ ਕਾਪੀ ਦਿਖਾ ਦਿਓ ਤੁਸੀਂ, ਦੱਸੋ ਕਿਹੜੀ ਸ਼ਿਕਾਇਤ ਕੀਤੀ ਹੈ। ਹੁਣ ਬੀਬੀ ਚੁਭਣ ਲੱਗ ਗਈ ਉਹਨਾਂ ਨੂੰ, ਕਿਉਂਕਿ ਬੀਬੀ ਜਿਹੜੀ ਲਗਾਤਾਰ ਲਗਾਤਾਰ ਮੁਖਰ ਹੁੰਦੀ ਜਾ ਰਹੀ ਹੈ। ਬੀਬੀ ਨਹੀਂ, ਜਿੰਨੀ ਸਿੱਖ ਜਥੇ ਸਾਰੇ ਮੁਖਰ ਹੁੰਦੀ ਜਾ ਰਹੀਆਂ ਆਪਣੇ ਹੱਕਾਂ ਵਾਸਤੇ, ਆਪਣੇ ਸਿਧਾਂਤਾਂ ਵਾਸਤੇ।
ਬਿਲਕੁਲ ਤੇਜਿੰਦਰਪਾਲ ਸਿੰਘ ਜੀ, ਦੇਖੋ ਸਾਡੀ ਵੀ ਕੋਸ਼ਿਸ਼ ਸੀ, ਅਸੀਂ ਉਹ ਜੋ ਸਵਾਲ ਜੋ ਸੋਸ਼ਲ ਮੀਡੀਆ ਤੇ ਹੋਰ ਵੀਡੀਓ ਚੱਲ ਰਹੀਆਂ ਸਨ, ਅਸੀਂ ਉਹ ਦੇਖੀਆਂ। ਅਸੀਂ ਤਾਂ ਬਲਕਿ ਕੋਸ਼ਿਸ਼ ਕੀਤੀ ਕਿ ਉਹਨਾਂ ਦਾ ਕੰਟੈਕਟ ਨੰਬਰ ਸਾਡੇ ਤੱਕ ਪਹੁੰਚ ਕੀਤਾ ਹੈ, ਅਗਰ ਅਸੀਂ ਉਹਨਾਂ ਨੂੰ ਵੀ ਲਾਈਵ ਕਾਲ ਦੇ ਉੱਤੇ ਲੈਂਦੇ ਤੇ ਗੱਲ ਜ਼ਰੂਰ ਕਰਦੇ। ਔਰ ਆਉਣ ਵਾਲੇ ਸਮੇਂ 'ਚ ਮੈਂ ਤਾਂ ਬਲਕਿ ਕਹਾਂਗਾ, ਔਨ ਕੈਮਰਾ ਮੈਂ ਗੱਲ ਕਰ ਰਿਹਾ ਹੈਗਾ ਵਾ ਕਿ ਅਗਰ ਉਹਨਾਂ ਚੋਂ ਕੋਈ ਬੰਦਾ ਲਾਈਵ ਡਿਬੇਟ ਵਿੱਚ ਤੁਹਾਡੇ ਨਾਲ ਜਾਂ ਭੈਣ ਜੀ ਨਾਲ ਗੱਲ ਕਰਨਾ ਚਾਹੇ ਤਾਂ ਅਸੀਂ ਉਹ ਵੀ ਸੰਗਤ ਦੇ ਅੱਗੇ ਕਰਨ ਨੂੰ ਤਿਆਰ ਹੈਗੇ ਆਂ। ਤੇ ਮੈਂ ਤੁਹਾਡੇ ਤੋਂ ਹੁਣ ਇਹ ਸਵਾਲ ਜੀ, ਜੀ, ਜੀ।
ਤੁਹਾਨੂੰ ਇੱਕ ਹੋਰ ਬੇਨਤੀ ਕਰਨਾ, ਤੁਸੀਂ ਨਾ ਇਹ ਫੋਨ ਤੇ ਨਾ ਲਿਓ, ਤੁਸੀਂ ਕਹੋ ਬਾਈ ਜੀ ਆ ਜਾਓ, ਸਾਡੇ ਸਟੂਡੀਓ 'ਚ ਆ ਜਾਓ, ਅਸੀਂ ਸਟੂਡੀਓ ਬਹਿ ਕੇ ਗੱਲ ਕਰਦੇ ਹਾਂ।
ਮੈਂ ਦੱਸ ਦੇਣਾ ਜੀ, ਮੈਂ ਤੇ ਬਲਕਿ ਇੰਤਜ਼ਾਰ ਕਰ ਰਿਹਾ, ਤੁਸੀਂ ਹੁਣ ਕਲੀਅਰ ਕਰਨਾ ਹੈਗਾ ਧਾਰਾ 144 ਲੱਗੀ ਉੱਥੇ ਦੇ ਕੀ ਮੌਜੂਦਾ ਹਾਲਾਤ ਨੇ। ਬਹੁਤ ਜਲਦ ਆਪਣੇ ਚੈਨਲ ਵਜੋਂ ਮੈਂ ਉੱਥੇ ਆਵਾਂਗਾ, ਆਪਾਂ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੀ ਆਪੋਜੀਸ਼ਨ ਧਿਰ ਹੈਗੀ ਹੈ, ਉਹ ਚਾਹੇ ਮੰਦਰ ਸਮਿਤੀ ਹੈ ਜਾਂ ਜਿਹੜੇ ਬੰਦੇ ਧਰਨੇ ਤੇ ਬੈਠੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਾਂਗਾ, ਕਿਉਂਕਿ ਅਸੀਂ ਚਾਹੁੰਦੇ ਹੈਗੇ ਹਾਂ ਸੱਚਾਈ ਦੁਨੀਆ ਦੇ ਅੱਗੇ ਆਏ ਔਰ ਕੋਈ ਵੀ ਜਿੰਨੇ ਵਿਊਵਰ ਸਾਨੂੰ ਇਸ ਵੇਲੇ ਲਾਈਵ ਦੇਖ ਰਹੇ ਨੇ, ਉਹਨਾਂ 'ਚ ਕੋਈ ਵੀ ਐਸਾ ਬੰਦਾ ਇਸ ਗੱਲ ਤੋਂ ਸਹਿਮਤ ਨਹੀਂ ਹੋਏਗਾ ਕਿ ਕਿਸੇ ਵੀ ਗੁਰੂ ਘਰ ਦੇ ਅੰਦਰ ਦੂਸਰੇ ਧਰਮ ਦੀ ਦਖਲਅੰਦਾਜ਼ੀ ਹੋਵੇ, ਉਹਦੇ ਪਿੱਛੇ ਚਾਹੇ ਜਿਹੜੀ ਮਰਜ਼ੀ ਧਿਰ ਹੋਵੇ, ਜਿਹੜੀ ਮਰਜ਼ੀ ਪਾਰਟੀ ਹੋਵੇ। ਮੈਂ ਤੁਹਾਡੇ ਤੋਂ ਹੁਣ ਪ੍ਰੈਜ਼ੈਂਟ ਸਿਚੁਏਸ਼ਨ ਜਾਣਨਾ ਚਾਹੁੰਦਾ ਕਿ ਹੱਲੇ ਵੀ ਗੁਰਦੁਆਰਾ ਸਾਹਿਬ ਦੇ ਗੇਟ ਦੇ ਉੱਤੇ ਪੁਲਿਸ ਨੇ ਧਾਰਾ 144 ਲਾ ਕੇ ਦਰਵਾਜ਼ੇ ਬੰਦ ਕੀਤੇ ਨੇ ਜਾਂ ਆਵਾਜਾਈ ਚਾਲੂ ਹੈ?
ਨਹੀਂ ਨਹੀਂ, ਦੇਖੋ ਆਵਾਜਾਈ ਚਾਲੂ ਹੈ, ਧਾਰਾ 100 ਜ਼ਰੂਰ ਲੱਗੀ ਹੋਈ ਹੈ, ਪਰ ਬਾਜ਼ਾਰ ਖੁੱਲੇ ਆ, ਸੰਗਤਾਂ ਆ ਰਹੀਆਂ ਜਾ ਰਹੀਆਂ। ਜਦੋਂ ਬੀਬੀ ਹਰਮੀਤ ਕੌਰ ਬਾਰੇ ਬੜੀ ਭੱਦੀ ਤੇ ਮੰਦੀ ਸ਼ਬਦਾਵਲੀ ਵਰਤੀ ਗੁਰਦੁਆਰਾ ਸਪੀਕਰ ਲਾ ਕੇ ਜਦੋਂ ਸਿੰਘਾਂ ਨੇ ਬੀਬੀ ਨੇ ਗੇਟ ਖੋਲ੍ਹਿਆ ਸੀ ਨਾ ਜੀ, ਉਹ ਗੇਟ ਦੇ 10 ਮਿੰਟ ਬਾਅਦ ਹੀ ਪੂਰਾ ਜਿਹੜਾ ਤੰਬੂ ਖਾਲੀ ਹੋ ਗਿਆ ਸੀਗਾ, ਕਿਉਂਕਿ ਉਹ ਲੋਕ ਸਿਰਫ ਕਿਰਾਏ ਦੇ ਕੁਝ ਬੰਦੇ ਸੀਗੇ ਤੇ ਕੁਝ ਸਰਕਾਰਾਂ ਦੇ ਬੰਦੇ ਸੀਗੇ।
ਜੀ,
ਇਹ ਬੰਦੇ ਬੋਲ ਸਕਦੇ ਆ, ਲੜ ਨਹੀਂ ਸਕਦੇ। ਇਹ ਭੱਜ ਲਏ। ਉਸ ਤੋਂ ਬਾਅਦ ਅੱਜ ਦੀ ਕੰਪਲੀਟ ਸ਼ਾਂਤੀ ਹੈ, ਬੜੇ ਅਮਨ ਸ਼ਾਂਤੀ ਲੋਕ ਰਹਿ ਰਹੇ ਆ। ਉਵੇਂ ਮੰਡੀ ਦੇ ਜਿਹੜੇ ਹਿੰਦੂ ਭਾਈ ਸਾਰੇ ਉੱਥੇ ਗੁਰਦੁਆਰਾ ਸਾਹਿਬ ਆ ਰਹੇ ਆ, ਬੀਬੀ ਨਾਲ ਗੱਲ ਕਰ ਰਹੇ ਆ, ਉਹ ਵੀ ਕਹਿੰਦੇ ਬੀਬੀ ਕੀ ਕਰੀਏ।
ਮੈਂ ਤੁਹਾਨੂੰ ਬੇਨਤੀ ਕਰਾਂਗਾ ਤਜਿੰਦਰਪਾਲ ਸਿੰਘ ਜੀ, ਮੈਂ ਤੁਹਾਨੂੰ ਰਿਕੁਐਸਟ ਕਰਾਂਗਾ ਕਿ ਜਿਹੜੀਆਂ ਸੰਗਤਾਂ ਗੁਰਦੁਆਰਾ ਸਾਹਿਬ ਦੇ ਗੇਟ ਤੋਂ ਅੰਦਰ ਆ ਰਹੀਆਂ ਨੇ, ਜਾ ਰਹੀਆਂ ਨੇ, ਤੁਸੀਂ ਉਹਨਾਂ ਦੀ ਵੀਡੀਓ ਵੀ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸ਼ੇਅਰ ਕਰੋ, ਤਾਂ ਕਿ ਅਸੀਂ ਜੋ ਸੱਚਾਈ ਹੈਗੀ ਆਪਣੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇ ਅੱਗੇ ਰੱਖੀਏ। ਔਰ ਮੈਂ ਸਿੱਧਾ ਸਿੱਧਾ ਤੁਹਾਨੂੰ ਵੀ ਸੱਦਾ ਦੇ ਰਿਹਾ ਹੈਗਾ ਕਿ ਅਗਰ ਆਪਾਂ ਤੁਹਾਡੇ ਤੱਕ ਪਹੁੰਚ ਕਰਦੇ ਹਾਂ, ਅਸੀਂ ਉੱਥੇ ਆਉਂਦੇ ਹਾਂ, ਕਿ ਸਾਡਾ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਹੋਏਗੀ?
ਹਾਂ ਬਿਲਕੁਲ, ਬਿਲਕੁਲ ਹੋਏਗੀ, ਬਿਲਕੁਲ ਹੋਏਗੀ।
ਨਹੀਂ, ਮੇਰਾ ਕਹਿਣ ਦਾ ਮਤਲਬ ਅਸੀਂ ਆਈਏ ਤੇ ਪੁਲਿਸ ਪ੍ਰਸ਼ਾਸਨ ਕਹੇ ਜੀ ਹਾਲਾਤ ਖਰਾਬ ਨੇ, ਧਾਰਾ 144 ਲੱਗੀ ਹੈ ਜੀ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਅੰਦਰ ਨਹੀਂ ਜਾ ਸਕਦੇ।
ਨਹੀਂ ਨਹੀਂ ਨਹੀਂ, ਖੁੱਲੇ ਗੇਟ ਖੁੱਲੇ, ਬਸ ਸੰਗਤ ਆ ਜਾ ਰਹੀ ਹੈ ਜੀ, ਕੋਈ ਦਿੱਕਤ ਗੱਲ ਨਹੀਂ ਜੀ।
ਠੀਕ ਹੈ ਤੇਜਿੰਦਰਪਾਲ ਸਿੰਘ ਜੀ, ਆਪਣੇ ਚੈਨਲ ਦੇ ਰਾਹੀਂ ਅਸੀਂ ਚਾਹੁੰਦੇ ਹੈਗੇ ਸੀ ਕਿ ਪੂਰੀ ਸੱਚਾਈ ਪੂਰੀ ਦੁਨੀਆ ਦੇ ਅੱਗੇ ਆਏ, ਜੋ ਮੌਜੂਦਾ ਹਾਲਾਤ ਨੇ ਵੀ ਤੁਹਾਨੂੰ ਅਰੈਸਟ ਕੀਤਾ ਗਿਆ। ਮੈਂ ਇੱਕ ਗੱਲ ਮੇਰੀ ਸਵਾਲ ਵਿੱਚ ਹੀ ਰਹਿ ਗਿਆ, ਮੈਂ ਜਾਂਦੇ ਜਾਂਦੇ ਤੁਹਾਡੇ ਤੋਂ ਸਵਾਲ ਪੁੱਛਾਂਗਾ, ਤੁਹਾਡੇ ਤੇ ਕਿਹੜੇ ਐਲੀਗੇਸ਼ਨ, ਕਿਹੜੀਆਂ ਧਾਰਾਵਾਂ ਲਾ ਕੇ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਤੇ ਤੁਸੀਂ ਅੱਜ ਜ਼ਮਾਨਤ ਤੇ ਬਾਹਰ ਹੋ?
ਦੇਖੋ, ਮੇਰਾ ਉਹਨਾਂ ਦਾ ਮਕਸਦ ਸੀਗਾ ਵੀ ਤੇਜਿੰਦਰਪਾਲ ਸਿੰਘ ਟਿੰਮਾ ਗੋਲੂ ਵਾਲੇ ਚ ਨਾ ਆਵੇ, ਇਸ ਕਰਕੇ ਉਹਨਾਂ ਨੇ 751 ਚ ਮੈਨੂੰ ਕੀਤਾ ਸੀ ਬੰਦ। ਉਹਨਾਂ ਸੀਗਾ ਵੀ ਜੇ ਤੇਜਿੰਦਰਪਾਲ ਟਿੰਮਾ ਇੱਥੇ ਆਊਗਾ, ਠੀਕ ਹੈ ਨਾ ਜੀ, ਤੇ ਸਰਕਾਰ ਨੂੰ ਪਤਾ ਸੀ ਵੀ ਇੱਕ ਬੜੇ ਵੱਡੀ ਤਾਦਾਦ ਸਿੱਖ ਸੰਗਤਾਂ ਉੱਥੇ ਪਹੁੰਚਣਗੀਆਂ, ਇਸ ਕਰਕੇ ਇਹਨਾਂ ਨੂੰ ਅਰੈਸਟ ਕੀਤਾ। ਪਰ ਦਾਤੇ ਕਿਰਪਾ ਉਸ ਤੋਂ ਬਾਅਦ ਵੀ ਜਿਸ ਤਰ੍ਹਾਂ ਸੰਗਤ ਬੀਬੀ ਨਾਲ ਖੜੀ ਹੈ, ਜਿਸ ਤਰ੍ਹਾਂ ਉੱਥੋਂ ਦੇ ਸੰਗਤਾਂ ਦਾ ਕਾਫਲੇ ਸੇ ਬੀਬੀ ਨਾਲ ਖੜੇ ਆ, ਤੇ ਉਹ ਸਾਰਾ ਹਾਲਾਤ ਹੀ ਬਦਲ ਗਏ ਜੀ ਹੁਣ।
ਹੁਣ ਦੇਖੋ, ਅਮਨ ਸ਼ਾਂਤੀ ਹੈ, ਸਾਰੀ ਮੰਡੀ ਨਾਲ ਹੈ, ਬੜੇ ਖੁੱਲ੍ਹੇ ਡੁੱਲੇ ਚੱਲ ਰਹੇ ਆ। ਹਾਂ, ਇੱਕ ਫਿਰ ਮੈਂ ਬੇਨਤੀ ਕਰਦਾ, ਤੁਸੀਂ ਮੇਰੇ ਨਾਲ ਗੱਲ ਸੁਣੀ, ਮੇਰਾ ਪੱਖ ਲਿਆ ਨਾ ਜੀ, ਉਹ ਆਪਣਾ ਪੱਖ ਦੇਣਗੇ। ਮਜ਼ਾ ਉਦੋਂ ਆਊਗਾ ਜਦੋਂ ਤੁਸੀਂ ਬਰਾਬਰ ਸਟੂਡੀਓ 'ਚ ਬੈਠਾਂਗੇ ਨਾ, ਆਹਮੋ ਸਾਹਮਣੇ ਇੱਕ ਇੱਕ ਬੰਦਾ ਬੈਠੂਗਾ, ਫਿਰ ਅਸੀਂ ਕਰਾਂਗੇ ਤੇ ਦਲੀਲ ਨਾਲ ਗੱਲ, ਫਿਰ ਸੱਚ ਸਾਹਮਣੇ ਆਊ, ਸੱਚ ਕੀ ਹੈਗਾ।
ਨਹੀਂ, ਬਿਲਕੁਲ, ਸਾਡੀ ਪੂਰੀ ਕੋਸ਼ਿਸ਼ ਹੋਏਗੀ ਤੇਜਿੰਦਰਪਾਲ ਸਿੰਘ ਜੀ, ਆਪਣੇ ਚੈਨਲ ਰਾਹੀਂ ਮੈਂ ਤੁਹਾਨੂੰ ਵਾਅਦਾ ਕਰਦਾ, ਅਗਰ ਉਹਨਾਂ ਉਸ ਆਪੋਜੀਸ਼ਨ ਧਿਰ ਕਹਿ ਲਈਏ, ਜਿਹੜੇ ਉਹ ਪੇਜ ਚਲਾ ਰਹੇ ਨੇ, ਆਪਾਂ ਉਹਨਾਂ ਨੂੰ ਮੈਸੇਜ ਭੇਜਿਆ ਹੈਗਾ, ਅਗਰ ਉਹ ਸਾਡਾ ਮੈਸੇਜ ਰੀਡ ਕਰਦੇ ਨੇ, ਆਪਣਾ ਕੰਟੈਕਟ ਨੰਬਰ ਦਿੰਦੇ ਨੇ, ਅਸੀਂ ਉਹਨਾਂ ਨਾਲ ਕੰਟੈਕਟ ਕਰਕੇ ਅਸੀਂ ਉਹਨਾਂ ਦਾ ਪੱਖ ਵੀ ਰੱਖਾਂਗੇ। ਔਰ ਸਾਡੀ ਕੋਸ਼ਿਸ਼ ਇਹੀ ਹੋਏਗੀ, ਚਾਹੇ ਸਟੂਡੀਓ 'ਚ ਆਹਮਣੇ ਸਾਹਮਣੇ ਬਿਠਾ ਕੇ ਜਾਂ ਅਸੀਂ ਵੀਡੀਓ ਕਾਲ ਦੇ ਉੱਤੇ ਲੈ ਕੇ ਇੱਕ ਵਾਰ ਗੱਲ ਜ਼ਰੂਰ ਕਰਾਂਗੇ, ਤਾਂ ਕਿ ਪੂਰੇ ਵਰਲਡ ਦੀਆਂ ਸਿੱਖ ਸੰਗਤਾਂ ਨੂੰ ਇਸ ਸੱਚਾਈ ਤੋਂ ਜਾਣੂ ਕਰਾਇਆ ਜਾ ਸਕੇ। ਜੀ।
ਮੈਂ ਫਿਰ ਕਹਿ ਰਿਹਾ ਵੀ ਜੇ ਅਸੀਂ ਸਟੂਡੀਓ ਬੈਠਾਂਗੇ, ਜ਼ਿਆਦਾ ਬਿਹਤਰ ਗੱਲ ਕਰਾਂਗੇ। ਆਹਮੋ ਸਾਹਮਣੇ ਰੂਬਰੂ ਬਾਈ ਜੀ ਸੱਚ ਬੋਲਣਾ, ਜਾਨ ਨਿਕਲਦੀ ਆ। ਬੰਦਾ ਝੂਠ ਬੋਲੂ ਨਾ, ਲੱਤਾਂ ਕੰਬਦੀਆਂ ਬੰਦੇ ਦੀਆਂ।
ਕੋਈ ਗੱਲ ਨਹੀਂ ਜੀ, ਬਹੁਤ ਜਲਦ ਤੇਜਿੰਦਰਪਾਲ ਸਿੰਘ ਜੀ ਦੱਸਦੇ ਆ, ਬਹੁਤ ਜਲਦ ਅਸੀਂ ਆਪਣੀ ਚੈਨਲ ਦੀ ਟੀਮ ਵਜੋਂ ਰਾਜਸਥਾਨ ਪਿੰਡ ਗੋਲੂਵਾਲ ਤੱਕ ਪਹੁੰਚ ਕਰ ਰਹੇ ਹੈਗੇ ਆ ਤੇ ਸਾਡੀ ਉਮੀਦ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਚੈਨਲ ਦੇ ਪਲੇਟਫਾਰਮ ਦੇ ਰਾਹੀਂ ਅਸੀਂ ਲਾਈਵ ਡਿਬੇਟ ਬਿਠਾ ਕੇ, ਆਹਮਣੇ ਸਾਹਮਣੇ ਬਿਠਾ ਕੇ, ਜ਼ਿਆਦਾ ਭੀੜ ਭੜੱਕਾ ਨਹੀਂ, ਦੋ ਦੋ ਬੰਦੇ ਤੁਹਾਡੀ ਧਿਰ ਦੇ ਤੇ ਦੋ ਬੰਦੇ ਉਹਨਾਂ ਦੀ ਧਿਰ ਦੇ, ਆਹਮਣੇ ਸਾਹਮਣੇ ਹਰ ਮਸਲੇ ਦੇ ਉੱਤੇ ਖੁੱਲ੍ਹੀ ਗੱਲਬਾਤ ਕਰਕੇ ਜਿਹੜੀ ਸੱਚਾਈ ਹੈਗੀ ਉਹ ਦੁਨੀਆ ਦੇ ਅੱਗੇ ਜ਼ਰੂਰ ਰੱਖਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ, ਚਾਹੇ ਮੰਦਰਾਂ ਦੀ ਗੱਲ ਕਰ ਲਈਏ, ਚਾਹੇ ਗੁਰੂ ਘਰ ਦੀ ਗੱਲ ਕਰ ਲਈਏ, ਸਾਰਿਆਂ ਦੇ ਪੂਜਾ ਸਥਲ ਹੈਗੇ ਨੇ, ਸਾਰੇ ਸਤਿਕਾਰਯੋਗ ਹੈਗੇ ਨੇ, ਮਗਰ ਰਾਜਨੀਤੀ ਦੇ ਅੰਦਰ ਕਿਸੇ ਦੀ ਵੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਹੋਏਗੀ। ਬਹੁਤ ਬਹੁਤ ਧੰਨਵਾਦ ਤੇਜਿੰਦਰਪਾਲ ਸਿੰਘ ਜੀ। ਸਾਡੀ ਕੋਸ਼ਿਸ਼ ਸੀ ਕਿ ਅੱਜ ਤੁਹਾਨੂੰ ਲਾਈਵ ਕਾਲ ਦੇ ਉੱਤੇ ਲੈ ਕੇ ਅਸੀਂ ਸੱਚਾਈ ਰੂਬਰੂ ਕਰੀਏ। ਆਉਣ ਵਾਲੇ ਸਮੇਂ ਦੇ ਅੰਦਰ ਇਸੀ ਮਸਲੇ ਦੇ ਉੱਤੇ ਤੁਹਾਨੂੰ ਜਾਂ ਭੈਣ ਜੀ ਨੂੰ ਜਾਂ ਆਪੋਜੀਸ਼ਨ ਦੀ ਜਿਹੜੀ ਧਿਰ ਹੈਗੀ ਹੈ, ਉਹਦੇ ਨਾਲ ਅਸੀਂ ਦੁਬਾਰਾ ਜੁੜਾਂਗੇ। ਲੈਣੇ ਆ ਇਜਾਜ਼ਤ ਤੇਜਿੰਦਰਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਸਨ ਸਰਦਾਰ ਤੇਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਨੂੰ 751 ਦੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ ਔਰ ਅਗਲੇ ਦਿਨ ਜ਼ਮਾਨਤ ਦੇ ਉੱਤੇ ਬਾਹਰ ਆ ਗਏ। ਤੇ ਅਸੀਂ ਮੌਜੂਦਾ ਹਾਲਾਤ ਜਾਣਨ ਦੇ ਲਈ ਇਹਨਾਂ ਨਾਲ ਅੱਜ ਲਾਈਵ ਫੋਨ ਤੇ ਗੱਲਬਾਤ ਕੀਤੀ ਹੈ। ਤੇ ਅਗਰ ਸਾਡੇ ਵਿਊਅਰਸ ਜਿਹੜੇ ਵੀ ਸਾਡੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੈਗੇ ਨੇ, ਅਗਰ ਉਹਨਾਂ ਦੇ ਵਿੱਚ ਕੋਈ ਵੀ ਆਪੋਜੀਸ਼ਨ ਦੇ ਵੱਲੋਂ ਜਾਂ ਕਹਿ ਲਈਏ ਵਿਰੋਧੀ ਧਿਰ ਜਾਂ ਪਿੰਡ ਵੱਲੋਂ, ਪਿੰਡ ਗੋਲੂਵਾਲ ਵੱਲੋਂ ਹੈ, ਤੇ ਸਾਡੇ ਤੱਕ ਪਹੁੰਚ ਕਰ ਸਕਦਾ ਹੈ। ਅਸੀਂ ਉਹਨਾਂ ਦਾ ਪੱਖ ਵੀ ਰੱਖਾਂਗੇ। ਸਾਡੇ ਚੈਨਲ ਦੇ ਰਾਹੀਂ ਅਸੀਂ ਚਾਹੁੰਦੇ ਹਾਂ ਸੱਚਾਈ ਗਰਾਊਂਡ ਰਿਐਲਿਟੀ ਦੇ ਉੱਤੇ, ਚਾਹੇ ਗੁਰੂ ਘਰ ਦੀ ਹੋਵੇ ਜਾਂ ਗੁਰੂ ਘਰ ਦੇ ਨਾਲ ਜੁੜੀ ਹੋਈ ਕਿਸੇ ਵੀ ਧਾਰਮਿਕ ਰਾਜਨੀਤੀ ਜਾਂ ਧਾਰਮਿਕ ਐਕਟੀਵਿਟੀ ਦੀ ਗੱਲ ਹੋਏ, ਅਸੀਂ ਸੱਚਾਈ ਦੁਨੀਆ ਦੇ ਅੱਗੇ ਰੱਖਾਂਗੇ। ਔਰ ਇੱਕ ਗੱਲ ਕਲੀਅਰ ਕਰ ਦਈਏ ਕਿ ਗੁਰੂ ਘਰ ਦੇ ਵਿਚਕਾਰ ਕਿਸੇ ਵੀ ਦੂਸਰੇ ਧਰਮ ਜਾਂ ਕਿਸੇ ਵੀ ਦੂਸਰੇ ਧਿਰ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਉੱਥੇ ਗੱਲ ਸਿਰਫ ਸਿੱਖ ਧਰਮ ਦੀ ਹੋਏਗੀ, ਸਿੱਖ ਧਰਮ ਦੀ ਪੈਰਵੀ ਕਰਨ ਵਾਲਿਆਂ ਦੀ ਹੋਏਗੀ। ਆਪਣੇ ਚੈਨਲ ਦੇ ਰਾਹੀਂ ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈਣਾ ਤੁਹਾਡੇ ਸਾਰਿਆਂ ਤੋਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।